ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਥਾ ਭਾਈ ਤਾਰੂ ਸਿੰਘ ਜੀ ਦੀ। ਖਾਨ ਬਹਾਦਰ ਦੀਆਂ ਸਿੰਘਾਂ ਨੂੰ ਮਿਟਾਉਣ ਦੀਆਂ ਸਾਰੀਆਂ ਕੋਸ਼ਿਸ਼ਾਂ ਲਗਾਤਾਰ ਬੇਕਾਰ ਹੀ ਗਈਆਂ। ਉਸ ਨੇ ਆਪਣੇ ਸਾਰੇ ਅਹਿਲਕਾਰ ਸੱਦੇ ਅਤੇ ਉਹਨਾਂ ਨੂੰ ਕਾਰਨ ਪੁੱਛਿਆ ਕਿ ਕਿਉਂ ਉਹ ਸਿੰਘਾਂ ਨੂੰ ਹੁਣ ਤੱਕ ਖਤਮ ਨਹੀਂ ਕਰ ਸਕੇ, ਕਿਵੇਂ ਸਿੰਘ ਹੁਣ ਵੀ ਜੰਗਲਾਂ ਵਿੱਚ ਜਿਉਂਦੇ ਰਹਿ ਰਹੇ ਨੇ, ਜਦੋਂ ਕਿ ਹਕੂਮਤ ਨੇ ਉਹਨਾਂ ਤੱਕ ਰਸਦ ਪਾਣੀ ਜਾਣ ਵਾਲੇ ਸਾਰੇ ਰਸਤੇ ਬੰਦ ਕਰ ਦਿੱਤੇ, ਗੁਰਦੁਆਰਿਆਂ ਨੂੰ ਚੜ੍ਹਾਵੇ ਨਹੀਂ ਚੜ੍ਹਨ ਦਿੱਤੇ ਜਾ ਰਹੇ, ਉਹਨਾਂ ਦਾ ਸੰਪਰਕ ਸਾਰੇ ਪਿੰਡਾਂ ਤੇ ਸ਼ਹਿਰਾਂ ਕੋਲੋਂ ਤੋੜ ਰੱਖਿਆ, ਫੇਰ ਕਿਵੇਂ ਸਿੰਘ ਜੰਗਲਾਂ ਵਿੱਚ ਦਿਨ ਕੱਟ ਰਹੇ ਨੇ। ਜ਼ਕਰੀਆ ਇਹੀ ਸਾਰਾ ਕੁਝ ਸੋਚ ਕੇ ਹੈਰਾਨ ਵੀ ਹੈ ਤੇ ਪਰੇਸ਼ਾਨ ਵੀ। ਜ਼ਕਰੀਏ ਨੇ ਹੁਣ ਸਾਰੇ ਜ਼ਮੀਨਦਾਰਾਂ ਨੂੰ ਧਮਕੀ ਦਿੱਤੀ ਕਿ ਜੇ ਉਹਨਾਂ ਨੇ ਇਸ ਦਾ ਜਵਾਬ ਨਾ ਦਿੱਤਾ ਤਾਂ ਉਹਨਾਂ ਦੀ ਸਾਰੀ ਜ਼ਗੀਰ ਜ਼ਬਤ ਕਰ ਲਈ ਜਾਏਗੀ। ਬਸ ਇੰਨਾ ਕਹਿਣ ਦੀ ਦੇਰ ਸੀ ਕਿ ਹਰ ਭਗਤ ਨਿਰੰਜਨੀਆ ਇੱਕੋ ਦਮ ਅੱਗੇ ਆਇਆ ਤੇ ਕਹਿਣ ਲੱਗਿਆ ਕਿ ਖਾਨ ਸਾਹਿਬ, ਭਾਵੇਂ ਤੁਸੀਂ ਸਾਰੇ ਰਸਤੇ ਬੰਦ ਕਰ ਦਿੱਤੇ, ਪਰ ਫੇਰ ਵੀ ਕੁਝ ਸਿੰਘ ਹੈਗੇ ਨੇ ਪਿੰਡਾਂ ਵਿੱਚ ਜੋ ਆਪਣੀ ਜਾਨ ਦੀ ਬਾਜ਼ੀ ਲਾ ਕੇ ਸਿੰਘਾਂ ਨੂੰ ਰਸਦ ਪਾਣੀ ਜੰਗਲਾਂ ਤੱਕ ਪਹੁੰਚਾਉਂਦੇ ਨੇ। ਕਮਾਈ ਭਾਵੇਂ ਉਹ ਕਿਰਤ ਦੀ ਹੈ, ਕਰ ਵੀ ਉਹ ਪੂਰਾ ਦਿੰਦੇ ਨੇ ਸਰਕਾਰ ਨੂੰ, ਪਰ ਫੇਰ ਵੀ ਬਾਕੀ ਬਚਦਾ ਸਾਰਾ ਉਹ ਸਿੰਘਾਂ ਨੂੰ ਭੇਂਟ ਕਰ ਦਿੰਦੇ ਨੇ। ਆਪ ਭਾਵੇਂ ਉਹ ਘੱਟ ਖਾਣ, ਪਰ ਸਿੰਘਾਂ ਨੂੰ ਕਿਸੇ ਗੱਲ ਦੀ ਕਮੀ ਨਹੀਂ ਆਉਣ ਦਿੰਦੇ। ਜ਼ਕਰੀਆ ਇਹ ਗੱਲ ਸੁਣ ਕੇ ਕੱਪੜਿਆਂ ਤੋਂ ਬਾਹਰ ਹੋ ਗਿਆ ਤੇ ਨਿਰੰਜਨੀਏ ਨੂੰ ਪੁੱਛਿਆ ਕਿ ਕੀ ਉਹ ਕਿਸੇ ਅਜਿਹੇ ਸਿੱਖ ਨੂੰ ਜਾਣਦਾ? ਨਿਰੰਜਨੀਏ ਨੇ ਭਾਈ ਤਾਰੂ ਸਿੰਘ ਦਾ ਨਾਮ ਲਿਆ। ਕਹਿੰਦਾ, ਮੈਂ ਜਾਣਦਾ ਖਾਨ ਸਾਹਿਬ, ਇੱਕ ਅਜਿਹਾ ਸਿਰੜੀ ਸਿੰਘ ਹੈਗਾ ਤਾਰੂ ਸਿੰਘ, ਪਿੰਡ ਪੂਲਾ ਤੋਂ। ਉਹਦੇ ਘਰ ਵਿੱਚ ਸਿਰਫ ਉਸ ਦੀ ਮਾਂ ਤੇ ਭੈਣ ਨੇ। ਕਹਿੰਦੇ ਨੇ ਕਿ ਆਪ ਤਿੰਨੇ ਮਰੇ ਜੇ ਸਰੀਰਾਂ ਦੇ ਨੇ, ਬਸ ਇੰਨਾ ਕੁ ਖਾਂਦੇ ਨੇ ਕਿ ਜਿਉਂਦੇ ਰਹਿ ਸਕਣ। ਜ਼ਕਰੀਏ ਨੇ ਅਗਲੇ ਹੀ ਦਿਨ ਇੱਕ ਫੌਜੀ ਟੁਕੜੀ ਭਾਈ ਤਾਰੂ ਸਿੰਘ ਨੂੰ ਫੜਨ ਲਈ ਭੇਜ ਦਿੱਤੀ। ਭਾਈ ਤਾਰੂ ਸਿੰਘ ਨੂੰ ਜਿਸ ਜੇਲ੍ਹ ਵਿੱਚ ਰੱਖਿਆ ਗਿਆ, ਉੱਥੋਂ ਸਿੱਖ ਸੰਗਤਾਂ ਮੱਥਾ ਟੇਕ ਕੇ ਲੰਘਦੀਆਂ। ਭਾਈ ਤਾਰੂ ਸਿੰਘ ਨੇ ਮੁਗਲਾਂ ਦਾ ਦਿੱਤਾ ਅੰਨ ਪਾਣੀ ਮੂੰਹ ਤੇ ਨਾ ਲਾਇਆ, ਪਰ ਫੇਰ ਵੀ ਚਿਹਰੇ ਤੇ ਨੂਰ ਡੁੱਲ ਡੁੱਲ ਪੈ ਰਿਹਾ। ਜ਼ਕਰੀਆ ਵੀ ਭਾਈ ਸਾਹਿਬ ਨੂੰ ਇਸਲਾਮ ਕਬੂਲ ਕਰਾਉਣ ਦੀਆਂ ਸਕੀਮਾਂ ਬਣਾ ਰਿਹਾ ਹੈ। ਉਸ ਨੇ ਭਾਈ ਸਾਹਿਬ ਨੂੰ ਆਪਣੇ ਸਿਦਕ ਤੋਂ ਹਟਾਉਣ ਲਈ ਬਹੁਤ ਕੋਸ਼ਿਸ਼ ਕੀਤੀ, ਬੜੇ ਲਾਲਚ ਦਿੱਤੇ, ਪਰ ਭਾਈ ਤਾਰੂ ਸਿੰਘ ਸੀ ਕਿ ਇੱਕ ਵੀ ਨਾ ਸੁਣੀ। ਉਹ ਤਾਂ ਬਸ ਇੱਕੋ ਹੀ ਗੱਲ ਕਹਿ ਰਹੇ ਨੇ ਕਿ ਸਿੱਖੀ ਕੇਸਾਂ ਸਵਾਸਾਂ ਸੰਗ ਨਿਭੇਗੀ। ਇਹੀ ਗੱਲ ਤਾਂ ਜ਼ਕਰੀਏ ਤੋਂ ਸਹਾਰੀ ਨਹੀਂ ਜਾ ਰਹੀ। ਉਹ ਹੁਣ ਹੋਰ ਵੀ ਅੱਗ ਬਬੂਲਾ ਹੋ ਰਿਹਾ ਹੈ। ਉਸ ਨੇ ਗੁੱਸੇ ਵਿੱਚ ਆ ਕੇ ਭਾਈ ਸਾਹਿਬ ਨੂੰ ਕਹਿ ਹੀ ਦਿੱਤਾ ਕਿ ਮੈਂ ਦੇਖਦਾ ਤੇਰਾ ਸਿਦਕ, ਮੈਂ ਦੇਖਦਾ ਕਿ ਤੇਰੀ ਸਿੱਖੀ ਕਿਵੇਂ ਨਿਭਦੀ ਐ। ਮੈਂ ਤੇਰੇ ਵਾਲਾਂ ਨੂੰ ਕੱਟ ਕੇ ਰੱਸੇ ਵੱਟਾਂਗਾ ਤੇ ਤੇਰੇ ਵਾਲ ਮੇਰੇ ਪੈਰਾਂ ਦੀ ਜੁੱਤੀ ਹੇਠ ਮਸਲੇ ਜਾਣਗੇ।
ਇਹ ਸਭ ਕਹਿੰਦਾ ਹੋਇਆ ਉਹ ਬਾਹਰ ਚਲਾ ਗਿਆ। ਜ਼ਕਰੀਏ ਦਾ ਗੁੱਸਾ ਸਾਰੀਆਂ ਹੱਦਾਂ ਪਾਰ ਕਰ ਗਿਆ। ਅਗਲੇ ਹੀ ਦਿਨ ਨਾਈ ਬੁਲਾਏ ਗਏ ਅਤੇ ਸਭ ਦੇ ਸਾਹਮਣੇ ਭਾਈ ਸਾਹਿਬ ਦੇ ਕੇਸ ਕੱਟੇ ਜਾਣੇ ਸੀ। ਭਾਈ ਸਾਹਿਬ ਨੇ ਆਪਣੇ ਵਾਹਿਗੁਰੂ ਅੱਗੇ ਅਰਦਾਸ ਕੀਤੀ ਅਤੇ ਜਾਪ ਸਾਹਿਬ ਦਾ ਪਾਠ ਆਰੰਭ ਕਰ ਦਿੱਤਾ। ਜਾਪ ਸਾਹਿਬ ਦਾ ਪਾਠ ਸ਼ੁਰੂ ਹੁੰਦੇ ਹੀ ਸਾਰੇ ਮੌਲਾਨਿਆਂ ਨੇ ਕੰਨਾਂ ਵਿੱਚ ਉਂਗਲਾਂ ਪਾ ਲਈਆਂ ਵੀ ਕਿਤੇ ਸਿੱਖਾਂ ਦਾ ਇਹ ਕਲਾਮ ਸਾਡੇ ਕੰਨੀਂ ਨਾ ਪੈ ਜਾਵੇ। ਨਾਈਆਂ ਨੇ ਜਦੋਂ ਕੈਂਚੀਆਂ ਉਸਤਰੇ ਭਾਈ ਸਾਹਿਬ ਦੇ ਕੇਸਾਂ ਕੋਲ ਕੀਤੇ ਤਾਂ ਉਹ ਖੁੰਢੀਆਂ ਹੋ ਗਈਆਂ। ਵਾਰ-ਵਾਰ ਉਹ ਕੈਂਚੀਆਂ ਤਿੱਖੀਆਂ ਕਰਕੇ ਲਿਆਉਣ ਤੇ ਵਾਰ-ਵਾਰ ਉਹ ਖੁੰਢੀਆਂ ਹੋ ਜਾਣ। ਨਾਈਆਂ ਦੇ ਡਰ ਨਾਲ ਹੱਥ ਕੰਬਣ ਲੱਗੇ। ਇਹ ਡਰ ਜ਼ਕਰੀਏ ਦੇ ਗੁੱਸੇ ਤੋਂ ਜ਼ਿਆਦਾ ਭਾਈ ਸਾਹਿਬ ਦੇ ਸਿਦਕ ਦਾ ਹੈ। ਐਸਾ ਸਿਦਕ ਜਿਸ ਨੇ ਨਾਈਆਂ ਦੇ ਸੰਦ ਖੁੰਢੇ ਕਰ ਦਿੱਤੇ ਨੇ। ਉਹਨਾਂ ਨੂੰ ਦਿਸਣੋਂ ਬੰਦ ਹੋ ਗਿਆ। ਜਦੋਂ ਨਾਈਆਂ ਦੀ ਭਿਆਂ ਹੋ ਗਈ ਤਾਂ ਮੋਚੀਆਂ ਨੂੰ ਬੁਲਾਇਆ ਗਿਆ। ਤਿੱਖੀਆਂ ਰੰਬੀਆਂ ਨਾਲ ਮੋਚੀ ਭਾਈ ਸਾਹਿਬ ਦੇ ਕੇਸ ਕੱਟਣ ਦੀ ਥਾਂ ਖੋਪੜੀ ਉਤਾਰਨ ਦੀ ਤਿਆਰੀ ਕਰ ਰਹੇ ਨੇ। ਜ਼ਕਰੀਏ ਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਲੋਕਾਂ ਨੇ ਅੱਖਾਂ ਉੱਤੇ ਹੱਥ ਰੱਖ ਲਏ ਤੇ ਮਨ ਹੀ ਮਨ ਹਕੂਮਤ ਨੂੰ ਗਾਲ੍ਹਾਂ ਵੀ ਕੱਢ ਰਹੇ ਨੇ। ਮੋਚੀਆਂ ਨੇ ਭਾਈ ਸਾਹਿਬ ਦੇ ਕੇਸ ਫੜੇ ਤੇ ਖੋਪੜੀ ਨੂੰ ਇੱਕ ਪਾਸਿਓਂ ਲਾਹੁਣਾ ਸ਼ੁਰੂ ਕੀਤਾ। ਭਾਈ ਤਾਰੂ ਸਿੰਘ ਜੀ ਬਾਣੀ ਜਪ ਰਹੇ ਨੇ ਤੇ ਅਡੋਲ ਬੈਠੇ ਹੋਏ ਨੇ। ਲਹੂ ਨਾਲ ਸਾਰੇ ਪਿੰਡੇ ਦਾ ਇਸ਼ਨਾਨ ਹੋ ਗਿਆ। ਗੁਰੂ ਗੁਰੂ ਜਪਦੇ ਭਾਈ ਤਾਰੂ ਸਿੰਘ ਨੂੰ ਉਠਾ ਕੇ ਧਰਮਸ਼ਾਲਾ ਲਿਜਾਇਆ ਗਿਆ। ਚਿਹਰੇ ਉੱਤੇ ਚਿੰਤਾ, ਦਰਦ ਇੱਕ ਵੀ ਨਿਸ਼ਾਨੀ ਨਹੀਂ। ਇਹੀ ਦੇਖ ਕੇ ਜ਼ਕਰੀਆ ਆਪਣੇ ਆਪ ਨੂੰ ਹਾਰਿਆ ਮਹਿਸੂਸ ਕਰ ਰਿਹਾ ਹੈ। ਕੁਝ ਦਿਨ ਬੀਤੇ ਤੇ ਜ਼ਕਰੀਆ ਖਾਨ ਭਾਈ ਸਾਹਿਬ ਨੂੰ ਮਿਲਣ ਲਈ ਗਿਆ। ਬੜੇ ਹੰਕਾਰ ਵਿੱਚ ਬੋਲਿਆ ਵੀ ਕਿਉਂ ਸਿੰਘਾ, ਨਿਭੀ ਨਹੀਂ ਸਿੱਖੀ ਕੇਸਾਂ ਸਵਾਸਾਂ ਨਾਲ? ਕੇਸ ਤਾਂ ਤੇਰੇ ਤੇਰੀ ਖੋਪੜੀ ਨਾਲ ਸਾਡੇ ਕੋਲ ਰੁਲਦੇ ਫਿਰਦੇ ਨੇ। ਭਾਈ ਸਾਹਿਬ ਅੱਗਿਓਂ ਹੱਸ ਕੇ ਬੋਲੇ ਕਿ ਸਾਡੀ ਸਿੱਖੀ ਤਾਂ ਨਿਭ ਗਈ ਹੈ ਕੇਸਾਂ ਸੰਗ। ਅੱਜ ਵੀ ਸਾਡੇ ਕੇਸ ਸਾਡੇ ਸਰੀਰ ਦੇ ਨਾਲ ਹੀ ਨੇ, ਪਰ ਤੈਨੂੰ ਅਸੀਂ ਆਪਣੀ ਜੁੱਤੀ ਅੱਗੇ ਲਾ ਕੇ ਲੈ ਕੇ ਜਾਵਾਂਗੇ। ਕੁਝ ਦਿਨ ਹੀ ਬੀਤੇ ਸੀ ਕਿ ਨਵਾਬ ਨੂੰ ਪਿਸ਼ਾਬ ਦਾ ਬੰਨ੍ਹ ਪੈ ਗਿਆ। ਸ਼ਾਹੀ ਵੈਦਾਂ ਨੇ ਆਪਣਾ ਸਾਰਾ ਜ਼ੋਰ ਲਾ ਲਿਆ, ਪਰ ਜ਼ਕਰੀਏ ਨੂੰ ਉਹ ਠੀਕ ਨਾ ਕਰ ਸਕੇ। ਕਾਜ਼ੀ ਮੁੱਲੇ ਸੱਦੇ ਗਏ। ਬਥੇਰੇ ਧਾਰਮਿਕ ਉਪਾਅ ਵੀ ਕੀਤੇ, ਕਲਮੇ ਵੀ ਪੜ੍ਹੇ, ਫੂਕਾਂ ਵੀ ਮਾਰੀਆਂ, ਪਰ ਕਿਸੇ ਚੀਜ਼ ਨੇ ਜ਼ਕਰੀਏ ਨੂੰ ਠੀਕ ਨਹੀਂ ਕੀਤਾ। ਹੁਣ ਤਾਂ ਜ਼ਕਰੀਏ ਨੂੰ ਸ਼ਹੀਦ ਸਿੰਘਾਂ ਨੇ ਆ ਕੇ ਜਿਵੇਂ ਘੇਰ ਹੀ ਲਿਆ ਸੀ। ਉਹ ਸਾਰਾ ਦਿਨ ਤੇ ਰਾਤ ਚੀਕਾਂ ਹੀ ਮਾਰਦਾ ਰਹਿੰਦਾ।
ਉਸ ਦੀਆਂ ਚੀਕਾਂ ਦੂਰ-ਦੂਰ ਤੱਕ ਸੁਣਾਈ ਦੇਣ ਲੱਗੀਆਂ। ਇਹ ਦਰਦਨਾਕ ਮੌਤ ਹੀ ਸੀ ਜੋ ਉਸ ਦੇ ਦਰਵਾਜ਼ੇ ਉੱਤੇ ਆ ਖੜ੍ਹੀ। ਜ਼ਕਰੀਏ ਨੇ ਸਭ ਨੂੰ ਸੰਦੇਸ਼ ਭੇਜੇ ਕਿ ਕੋਈ ਸਿੰਘਾਂ ਨੂੰ ਬੁਲਾ ਕੇ ਲਿਆਵੇ ਤਾਂ ਜੋ ਉਹ ਉਹਨਾਂ ਤੋਂ ਮਾਫ਼ੀ ਮੰਗ ਸਕੇ, ਪਰ ਸੰਤਾਂ ਦੇ ਬੋਲਾਂ ਨੂੰ ਟਾਲਣਾ ਸੰਭਵ ਹੀ ਨਹੀਂ ਹੁੰਦਾ। ਜ਼ਕਰੀਏ ਨੇ ਸਾਰੇ ਕੈਦੀ ਸਿੰਘਾਂ ਨੂੰ ਰਿਹਾਅ ਕਰਵਾ ਦਿੱਤਾ। ਭਾਈ ਤਾਰੂ ਸਿੰਘ ਕੋਲ ਵੀ ਸੰਦੇਸ਼ ਭੇਜੇ ਗਏ ਕਿ ਜ਼ਕਰੀਆ ਮਾਫ਼ੀ ਮੰਗ ਰਿਹਾ ਹੈ। ਭਾਈ ਸਾਹਿਬ ਕਹਿੰਦੇ ਕਿ ਹੁਣ ਉਸ ਦਾ ਅੰਤ ਨੇੜੇ ਆ ਗਿਆ ਹੈ, ਅਸੀਂ ਉਸ ਨੂੰ ਆਪਣੀ ਜੁੱਤੀ ਅੱਗੇ ਲਾ ਕੇ ਲੈ ਕੇ ਜਾਣਾ ਹੈ। ਜ਼ਕਰੀਏ ਨੂੰ ਜਦੋਂ ਇਸ ਬਾਰੇ ਦੱਸਿਆ ਗਿਆ ਤਾਂ ਉਹ ਹੋਰ ਵੀ ਡਰ ਗਿਆ। ਉਸ ਨੇ ਭਾਈ ਸੁਬੇਗ ਸਿੰਘ ਨੂੰ ਵੀ ਬੁਲਾਇਆ ਅਤੇ ਖਾਲਸੇ ਅੱਗੇ ਬੇਨਤੀ ਕਰਨ ਦੀ ਇੱਛਾ ਦੱਸੀ। ਭਾਈ ਸੁਬੇਗ ਸਿੰਘ ਜੰਗਲ ਵਿੱਚ ਸਿੰਘਾਂ ਕੋਲ ਜ਼ਕਰੀਏ ਦੀ ਮਾਫ਼ੀ ਵਾਲੀ ਅਰਦਾਸ ਕਰਨ ਗਏ ਤਾਂ ਉਹਨਾਂ ਨੇ ਸਾਫ਼ ਜਵਾਬ ਦੇ ਦਿੱਤਾ, ਇਹ ਕਹਿ ਕੇ ਕਿ ਇਸ ਦਾ ਹੱਲ ਤਾਂ ਸਿਰਫ਼ ਭਾਈ ਤਾਰੂ ਸਿੰਘ ਹੀ ਕਰ ਸਕਦੇ ਨੇ, ਜੇ ਉਹ ਮੰਨ ਜਾਣ ਤਾਂ ਕੁਝ ਹੱਲ ਹੋ ਸਕਦਾ ਹੈ। ਬਹੁਤ ਕੋਸ਼ਿਸ਼ਾਂ ਤੇ ਫਰਿਆਦਾਂ ਤੋਂ ਬਾਅਦ ਭਾਈ ਤਾਰੂ ਸਿੰਘ ਜੀ ਨੇ ਇਹ ਮਨਜ਼ੂਰ ਕਰ ਲਿਆ ਕਿ ਜੇ ਖਾਲਸਾ ਪੰਥ ਚਾਹੁੰਦਾ ਹੈ ਕਿ ਜ਼ਕਰੀਆ ਥੋੜ੍ਹੀ ਆਸਾਨ ਮੌਤ ਮਰੇ ਤਾਂ ਉਹ ਮਨ੍ਹਾ ਨਹੀਂ ਕਰ ਸਕਦੇ। ਪਰ ਗੱਲ ਇਹ ਸੀ ਕਿ ਜ਼ਕਰੀਏ ਦਾ ਪਿਸ਼ਾਬ ਦਾ ਬੰਨ੍ਹ ਉਦੋਂ ਹੀ ਟੁੱਟ ਸਕਦਾ ਸੀ ਜੇ ਉਹ ਭਾਈ ਸਾਹਿਬ ਦੀ ਜੁੱਤੀ ਨੂੰ ਆਪਣੇ ਸਿਰ ਉੱਤੇ ਜ਼ੋਰ ਦੀ ਮਾਰੇ। ਜਦੋਂ ਇਹ ਗੱਲ ਜ਼ਕਰੀਏ ਨੂੰ ਦੱਸੀ ਤਾਂ ਉਹ ਖੁਸ਼ ਹੋ ਗਿਆ। ਉਸ ਨੇ ਅਹਿਲਕਾਰਾਂ ਨੂੰ ਕਿਹਾ ਕਿ ਜਲਦੀ ਉਹ ਜੁੱਤੀ ਚੱਕਣ ਤੇ ਉਹਦੇ ਸਿਰ ਵਿੱਚ ਜ਼ੋਰ ਦੀ ਮਾਰਨ। ਕੋਈ ਵੀ ਇਹ ਕੰਮ ਕਰਨ ਤੋਂ ਡਰ ਰਿਹਾ ਸੀ। ਫਿਰ ਜ਼ਕਰੀਏ ਨੇ ਖੁਦ ਹੀ ਜੁੱਤੀ ਹੱਥ ਵਿੱਚ ਫੜ ਲਈ ਤੇ ਆਪਣੇ ਸਿਰ ਨੂੰ ਜ਼ੋਰ-ਜ਼ੋਰ ਦੀ ਕੁੱਟਣ ਲੱਗਿਆ। ਹੌਲੀ-ਹੌਲੀ ਉਸ ਦੀ ਹਾਲਤ ਠੀਕ ਹੋ ਗਈ। ਜ਼ਕਰੀਏ ਦਾ ਬੰਨ੍ਹ ਟੁੱਟ ਗਿਆ। ਕਮਾਲ ਦੀ ਗੱਲ ਸੀ। ਜ਼ਕਰੀਆ ਬੇਅੰਤਾਂ ਦਾ ਖੁਸ਼ ਹੋਇਆ। ਜਦੋਂ ਹੀ ਦੁਬਾਰਾ ਬੰਨ੍ਹ ਪੈਂਦਾ ਤਾਂ ਉਹ ਜੁੱਤੀ ਚੱਕ ਕੇ ਜ਼ੋਰ-ਜ਼ੋਰ ਦੀ ਸਿਰ ਵਿੱਚ ਮਾਰਦਾ। ਇਹ ਕੰਮ ਲਗਾਤਾਰ ਚੱਲਦਾ ਰਿਹਾ। ਸਿਰ ਵਿੱਚ ਆਪ ਹੀ ਜੁੱਤੀਆਂ ਮਾਰ ਕੇ ਉਸਨੇ ਆਪਣੀ ਹਾਲਤ ਖਰਾਬ ਕਰ ਲਈ ਸੀ। ਉਧਰ ਭਾਈ ਤਾਰੂ ਸਿੰਘ ਜੀ ਜ਼ਕਰੀਏ ਦੀ ਮੌਤ ਉਡੀਕ ਰਹੇ ਸਨ। ਆਖਿਰ ਉਹ ਦਿਨ ਆਇਆ, ਚਾਰੇ ਪਾਸੇ ਖਬਰ ਫੈਲ ਗਈ, ਜ਼ਕਰੀਆ ਮਰ ਚੁੱਕਿਆ ਸੀ। ਇੱਧਰ ਭਾਈ ਤਾਰੂ ਸਿੰਘ ਜੀ ਨੇ ਵੀ ਆਪਣੀ ਅੰਤਿਮ ਅਰਦਾਸ ਕੀਤੀ ਅਤੇ ਸਰੀਰ ਛੱਡ ਦਿੱਤਾ। ਸਿੱਖ ਦਾ ਸਿਦਕ ਪੱਕਾ ਰਿਹਾ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭੀ ਅਤੇ ਉਹ ਆਪਣੇ ਵਚਨਾਂ ਮੁਤਾਬਕ ਜ਼ਕਰੀਏ ਨੂੰ ਆਪਣੀ ਜੁੱਤੀ ਅੱਗੇ ਲਾ ਕੇ ਲੈ ਕੇ ਗਏ। ਇਹ ਸੀ ਕਥਾ ਸ਼ਹੀਦ ਭਾਈ ਤਾਰੂ ਸਿੰਘ ਜੀ ਦੀ। ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।